ਸਾਡੇ ਵਾਸਤੇ ਜੌਣ ਨਿਸ਼ਾਨ ਸ਼ਰੋਮਨੀ ਕਾਲੀ ਦਾ ਨੰਬਰ ਸਾਡੇ ਹਾਂਜੀ ਅੱਜ ਐਕਚੁਅਲੀ ਆਪਾਂ ਇੰਤ ਕਰਨ ਆਏ ਹਾਂ ਸੈਂਕਲਾਸ ਦੇ ਅੱਜ ਕਿਹਨੇ ਜੌਣੇ ਕੀਤਾ ਦਾ ਹਮਾਰਾ ਮਿਲ ਰਿਹਾ ਹੈ ਹੰਗਾਰਾ ਬਹੁਤ ਵਧੀਆ ਜੀ ਬਾਕੀ ਤੁਹਾਨੂੰ ਆਪ ਹੀ ਦੇਖ ਰਿਹਾ ਤੁਸੀਂ ਮੀਡੀਆ ਸਾਰੇ ਪਿੰਡਾਂ ਤੁਸੀ ਵੀ ਕਵਰ ਕਰਦੇ ਹੋ ਜਾ ਕੇ ਬਹੁਤ ਸੋਹਣਾ ਹੰਗਾਰਾ ਹੰਗਾਰਾ ਇਕੱਲੇ ਪਛੰਡੇ ਤੇ ਨਹੀਂ ਸੰਪੂਰ ਖਡੂਰ ਸਾਹਿਬ ਫਰੀਦਕੋਟ ਪੂਰੇ ਪੰਜਾਬ ਦੇ ਅੰਦਰ ਪੰਖਕ ਲਹਿਰ ਹੈ ਜਿਹੜੀ ਪੂਰੀ ਸਰਗਰਾਂ ਤੇ ਅਜੋਰਾ ਤੇ ਹੈ ਇਸ ਕਰਕੇ ਐਸ ਵਾਰ ਪੰਜਾਬ ਹਤਾਇਸ਼ੀ ਬੰਦੇ ਪੰਜਾਬ ਦਾ ਦਰਦ ਰੱਖਣ ਵਾਲੇ ਬੰਦੇ ਕੌਮ ਦਾ ਦਰਦ ਰੱਖਣ ਵਾਲੇ ਬੰਦੇ ਐ ਪਾਰਲੀਮੈਂਟ ਦੇ ਅੰਦਰ ਮੁਦਦੇ ਸਾਡੇ ਜੋ ਪੰਜਾਬ ਦੇ ਸੰਦਰਭ ਵਿੱਚ ਵੱਡੇ ਮੁੱਦੇ ਨੇ ਪਾਣੀਆਂ ਦਾ ਮੁੱਦਾ ਹੈ ਡੈਮਾਂ ਦੇ ਮੁੱਦੇ ਨੇ ਰਾਜਧਾਨੀ ਦੇ ਮੁੱਦੇ ਨੇ ਉਸ ਤੋਂ ਇਲਾਵਾ ਸਾਡੇ ਪੰਜਾਬੀ ਬੋਹ ਦੇ ਇਲਾਕਿਆਂ ਦੀ ਗੱਲ ਲਗਾਤਾਰ ਪੰਜਾਬ ਦੇ ਹੱਕਾਂ ਤੇ ਟਾਕੇ ਵੱਜੇ 47 ਤੋਂ ਲੈ ਕੇ ਪੰਜਾਬ ਉੱਤੇ ਆ ਗਿਆ ਸੁੱਟਿਆ ਗਿਆ ਲਾੜਿਆ ਗਿਆ ਉਹ ਸਾਰੇ ਮੁੱਦੇ ਜਿਹੜੇ ਹੁਣ ਤੱਕ ਠਾਏ ਹੀ ਨਹੀਂ ਗਏ ਚਾਹ ਪੰਜਾਬੀ ਸੁੱਗਾ ਬਣਿਆ ਹਰ ਵਾਰੀ ਇੱਥੋਂ ਇਹ ਨਾਰੇ ਲੱਗਦੇ ਰਹੇ ਜਿਹੜਾ ਫੁੱਲ ਗਲਾਬ ਦਾ ਚੰਡੀਗੜ੍ਹ ਪੰਜਾਬ ਦਾ ਔਰ ਉਥੇ ਨਾਰਿਆਂ ਕੀ दब ਗਿਆ ਕੰਮ ਉਸ ਤੋਂ ਬਾਅਦ ਲਗਾਤਾਰ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੇ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਹੁਣ ਆਪ ਵਾਲੇ ਹੋਣ ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਅੱਗੇ ਗੋਡੇ ਟੇਕੇ ਨੇ ਉਹੀ ਸਾਡਾ ਅੰਮ੍ਰਿਤ ਪਾਰਲੀਮੈਂਟ ਚ ਲੋਕ ਸਭਾ ਦਾ ਹੋਵੇ ਚਹਿਰਾ ਸਭਾ ਦਾ ਹੋਵੇ ਕਿਸੇ ਨੇ ਵੀ ਜਾ ਕੇ ਹੁਣ ਤੱਕ ਇੱਕ ਦੋ ਤੋਂ ਇਲਾਵਾ ਜੇ ਮਾਨ ਸਾਹਿਬ ਨੇ ਲਗਾਤਾਰ ਆਵਾਜ਼ ਬੁਲੰਦ ਕੀਤੀ ਹੈ ਜਾ ਕੇ ਉੱਥੇ ਬਾਕੀ ਸਾਰਿਆਂ ਦੇ ਮੂੰਹ ਚ ਭੁੰਗਨੀਆਂ ਪਾਈ ਜਾਂਦੀਆਂ ਨੇ ਸਾਰੇ ਚੁੱਪ ਕਰ ਜਾਂਦੇ ਆ ਸ਼ੰਭੂ ਟੱਪ ਦੀ ਭੁੱਲ ਜਾਂਦੇ ਆ ਪੰਜਾਬ ਨੂੰ ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੇ ਆ ਪੱਟੀਆਂ ਪੱਟੀਆਂ ਗੱਲਾਂ ਕਰਦੇ ਨੇ ਪਰ ਉੱਥੇ ਸਾਰੇ ਜਾ ਕੇ ਮੂੰਹ ਚਪ ਹੋ ਜਾਂਦੀ ਇਹਨਾਂ ਦੇ ਉਹ ਸਾਰੇ ਮੁੱਤੇ ਪੰਜਾਬ ਦੇ ਲੈ ਕੇ ਚੱਲਦੇ ਆ ਲੋਕਾਂ ਨੂੰ ਪੀਲ ਕਰਦੇ ਆ ਕਿ ਲੋਕਾਂ ਨੂੰ ਪੀਲ ਇਹ ਆ ਕਿ ਇੱਕ ਐਮਪੀ ਨੇ ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ ਜਿਵੇਂ ਸਵਾਨ ਦਾ ਪਰ। ਐਮਪੀ ਨੇ ਛੋੜੇ ਸੂਬੇ ਦੀ ਨੁਮਾਇੰਦਗੀ ਕਰਨੀ ਆ ਛੋੜੇ ਸੂਬੇ ਦੀ ਗੱਲ ਛੋੜੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ ਯੂਐਨਓ ਤੱਕ ਰੋੜ ਸੋਣੀਆਂ ਨੇ ਗੱਲਾਂ ਉੱਥੇ ਜਾਏ ਗੱਲ ਰੱਖਦੇ। ਇਸ ਲਈ ਬੰਦਾ ਸੋਚ ਸਮਝ ਕੇ ਕੋਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ ਜਾਂ ਪਤਾ ਨਹੀਂ ਹੋ ਜੂਗਾ। ਐ ਦੂ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਹਾਂ ਪਾਰਟੀਆਂ 'ਚ ਧੜਿਆਂ 'ਚ ਫਸ ਕੇ ਚੁਣਦੇ ਰਹੇ ਹਾਂ ਵੀ ਅਸੀਂ 30 ਸਾਲ ਦੇ ਬਾਦਲਾਂ ਨਾਲ ਆ 20 ਸਾਲ ਦੇ ਕਾਂਗਰਸੀਆਂ ਅਸੀਂ ਉਸ ਬੰਦੇ ਦੀ ਸੋਚ ਦੀ ਸਮਝ ਦੀ ਦੂਰੰਦੇਸ਼ੀ ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਹਾਂ ਪਰ ਇਸ ਵਾਰੀ ਮੌਕਾ ਆਇਆ ਕਿ ਮੌਕਾ ਨਾਲ ਗਮਾ ਤੇ 50 ਦੇ ਲੋਕਾਂ ਨੂੰ ਫੀਲ ਆ ਕਿ ਵੱਡੀ ਗਿਣਤੀ ਦੇ ਵਿੱਚ ਸੋ ਪੰਜਾਬ ਪੱਕੀ ਜਿਹੜੇ ਲੋਕ ਨੇ ਉਹ ਜਿੱਤ ਕੇ ਪੰਜਾਬ ਤੋਂ ਜਾਣੇ ਚਾਹੀਦੇ ਨੇ ਜਿੰਨੇ ਮੁੱਦੇ ਆਪਾਂ ਹੋਰ ਲੈ ਲਗੇ ਕਿਸਾਨੀ ਦਾ ਮੁੱਦਾ ਬੇਅਦਬੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਬੀ ਦੇ ਉੱਤੇ ਬਣਦੀਆਂ ਰਹੀਆਂ ਬੇਅਦਬੀ ਦੇ ਮੁੱਦੇ ਨੂੰ ਭਾਰਤ ਦੀ ਸਰਕਾਰਾਂ ਬਣਦੀਆਂ ਰਹੀਆਂ ਪਰ ਹਰ ਵਾਰੀ ਸਿੱਖਾਂ ਦੇ ਪੱਲੇ ਹੋਈ ਕੁਛ ਨਹੀਂ ਆ। ਨਾ ਰਾਸਤੇ ਪਈ ਆ ਬੇਨਸਾਪੀ ਪਈ ਆ ਜਾਂ ਮਜ਼ਦੂਰਾਂ ਦੇ ਮੁੱਦੇ ਨੇ। ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ। ਉਹ ਵੋਟਰ ਤੱਕ ਸੀਮਤਾ ਹੀ ਵੋਟ ਲਈ ਭੀਖ ਪਾਈ ਤੁਰ ਗਏ। ਪਰ ਅਸੀਂ ਚਾਹੁੰਦੇ ਆ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਂਗੇ ਅਸੀਂ ਕਿੰਨੇ ਪਿੰਡਾਂ ਦਾ ਜਦੋਂ ਹੈ ਜੀ ਸਰ ਇਹ ਹਲਕੇ ਦੇ ਵਿੱਚ ਕਿੰਨੇ ਪਿੰਡ ਬਟੰਡਾ ਸਾਰਾ ਕਵਰ ਕਰਤਾ ਜੀ ਇਹ 650 ਪਿੰਡ ਸਾਰੇ ਪਿੰਡਾਂ ਚ ਹੀ ਜਾ ਚੁੱਕੇ ਆ ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੰਨਾ ਵੱਡਾ ਮੁੱਦਾ ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਪਹਿਲਾਂ ਕੈਪਟਨ ਸਾਹਿਬ ਨੇ ਸੌਂਚ ਲਿਆ ਨਾ ਸਾਹਿਬ ਪਰ ਉਸ ਤੋਂ ਬਾਅਦ ਭਵੰਤਮਾਨ ਜੀ ਨੇ ਕਿਹਾ ਕਿ ਅਸੀਂ 4 ਮਹੀਨਾ ਚ ਕਰਦਾਂਗੇ 5 ਸਾਲ ਉਹਨਾਂ ਦੇ ਰਾਜ ਚ 26 ਮਹੀਨੇ ਇਹਨਾਂ ਨੂੰ ਹੋ ਗਏ 10 ਸਾਲ ਅਹਬਾਲ ਵੀ ਰਹਿ ਗਏ ਕਿੰਨੇ ਚਾਰੇ ਵਿੱਚੇ ਬੀਜਪੀ ਚਾਰਿਆਂ ਬੀਜਪੀ ਤੇ ਅਰੀਦਲ ਦਾ ਜਿਹੜਾ ਗੱਲ ਦਿਆ ਸਰਕਾਰ ਰਹੀ ਲੰਮਾ ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਿੱਟੇ ਦੇ ਮੁੱਦੇ ਦੀ ਗੱਲ ਨਾ ਇਹਨਾਂ ਦੇ ਭਾਸ਼ਣਾ ਚ ਬਾਕੀ ਮੈਂ ਤੁਹਾਨੂੰ ਵੀਡੀਓ ਨੂੰ ਵੀ ਕਹਿਣਾ ਚਾਹੁੰਦਾ ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਲੋਕਾਂ ਦੇ ਮੁੱਦੇ ਨੇ ਉਹ ਬਾਰੇ ਦਾ ਆਪਾਂ ਵੀ 1 ਮਿੰਟ ਬਈ ਅੱppa ਵੀ ਕਿੱਥੇ ਖੜੇ ਆ ਦੇਖੋ ਕਿੱਡੀ ਵੱਡੀ ਕਿੱਡੀ ਖਬਰ ਸੀਗੀ ਅੱਜ ਰਾਜਾ ਬਡਿੰਗ ਜੀ ਕਾਗਜ਼ ਭਰਨ ਗਏ ਕਹਿੰਦੇ ਰਾਜਾ ਬਡਿੰਗ ਜੀ ਕਹਿੰਦੇ ਜੁੱਤਰਾ ਤੋਂ ਪਤਾ ਲੱਗਿਆ ਘਰੋਂ ਰੋਟੀ ਨਹੀਂ ਖਾ ਸਕਦੇ ਫਿਰ ਜਿਹੋਨਾਂ ਦੀ ਧਰਮ ਪਤਨੀ ਰੋਟੀ ਸਵਾਦੀ ਉਹ ਵੱਡੀ ਖਬਰ ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਹੈ ਦੇਖੋ ਗੱਲ ਬੋਟ ਰਾਜਨੀਤੀ ਬੋਟ ਲਈ ਨਹੀਂ ਮੈਂ ਕਰ ਰਿਹਾ ਇਹ ਕੱਲੀਆਂ ਬੋਟਾਂ ਲੈਣ ਖਾਸ ਕਰ ਉਹਨੂੰ ਖੁਸ਼ ਕਰਦਾਂਗੇ ਅਸੀਂ ਚਾਹੁੰਦੇ ਆਂ ਪੰਜਾਬ ਦੇ ਕੁਦਰਤੀ ਦਿਸੇ ਜੋ ਸਾਡੇ ਆ ਪਾਣੀ ਜਿਹਦੇ ਕਰਕੇ ਤੇ ਲਾਲ ਲੱਕ ਡਾਈਨਸਟ ਕਰ ਰਹੀ ਆ ਹਰਿਆਣੇ ਦੇ ਵਿੱਚ ਪੁੰਗੀਆਂ ਡਾਈਨਸਟ ਦਾ ਸਾਰਾ ਸਾਰਾ ਸੱਤ ਲੋ ਜਿਆਰ ਬਣਾਤਾ ਧਰਤੀ ਛੇਟਾ ਸਾਡੇ ਪਾਣੀ ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ 18-20 ਸਾਲ ਦਾ ਪਾਣੀ ਸਾਡੇ ਕੋਲ ਬਚ ਗਿਆ ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀਆਂ ਜਾਂ ਖਾਸ ਤੌਰ ਤੇ ਸਿੱਖਾਂ ਨੂੰ 47 ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦਾ ਕੀਤਾ ਗਿਆ ਕਿ ਇਹ ਖਿੱਤਾ ਜਿੱਥੋਂ ਆਯਾਦੀ ਦਾ ਨਿਗ ਮੰਨਣ ਪਰ ਲਗਾਤਾਰ ਧੱਕੇ ਹੋਏ ਸਾਡਾ ਸੱਭਿਆਚਾਰ ਖਤਰੇ 'ਚ ਆ ਸਾਡੀ ਬੋਲੀ ਖਤਰੇ 'ਚ ਆ ਸਾਡੀ ਵਿਰਾਸਤ ਦਾਅ ਤੇ ਲੱਗੀ ਹੋਈ ਆ ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਆ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ ਸਾਡਾ ਸਿਧਾਂਤ ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀ ਵਸਤਾ ਦੀ ਗੱਲ ਕਰਦਾ ਸਰਬਾਤਮਕ ਭਲੇ ਦੀ ਗੱਲ ਕਰਦਾ ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ ਪਰ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਤੇ ਚਾਹੇ ਨੌਕਰੀਆਂ 'ਚ ਹੋਵੇ ਚਾਹੇ ਰਜਗਾਰ 'ਚ ਹੋਵੇ ਪਰ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਦੇ ਜਿਹੜੇ ਬੈਠੇ ਆ ਰੋ ਡਾਂਗਾ ਖਾਂਦੇ ਆ ਪੁਰਸਤੀਆਂ ਸਰਕਾਰਾਂ ਦਾ ਡਾਂਗਾ ਕੈਸਾ ਹਲ ਸਤਾ ਰਹੇ ਆ ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਨੌਕਰੀਆਂ ਲੈ ਰਹੇ ਨੇ ਭਵੰਤਮਨ ਜੀ ਕਹਿੰਦੇ 43000 ਨਾਲ ਫਰੀ ਦੇਤੀ ਉਹ ਜੋ ਗੈਰ ਪੰਜਾਬੀ ਕਿੰਨੇ ਆ 52% 53% ਬੰਦੇ ਬਾਹਰਲੇ ਸੁਪਿਆਂ ਦੇ ਆ ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ ਹਿਮਾਚਲ ਦੇ ਅੰਦਰ ਰਾਜਸਥਾਨ ਦੇ ਅੰਦਰ ਉਤਰਾਖੰਡ ਦੇ ਅੰਦਰ ਨਾਗਾ ਲੈਂਡ ਦੇ ਵਿੱਚ ਮੁੱਖਸ਼ਮੀਰ ਨਾ ਸੀ ਜ਼ਮੀਨ ਲੈ ਸਕਦੇ ਆ ਨਾ ਸੀ ਨੌਕਰੀ ਲੈ ਸਕਦੇ ਪਰ ਪੰਜਾਬ ਦੇ ਬੱਚੇ ਧੱਕਾ ਕਿਉਂ ਪਿਛਲੇ ਜਿਹੜੇ 10 ਸਾਲ ਦੇ ਅੰਕੜੇ ਦੱਸਦੇ ਆ ਵੀ 70000 ਦੇ ਕਰੀਬ ਹਮਾਚੋ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਕੇ ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਮਾਚੋ ਪਿੰਡ ਦੇ ਲੋਕ ਕਹਿੰਦੇ ਆ ਸੰਵਿਧਾਨ ਇੱਕ ਤਾਂ ਕਾਨੂੰਨ ਅਕਾਹੋ ਸਾਨੂੰ ਬਰਾਬਰਤਾ ਦਾ ਹੱਕ ਹੋਣਾ ਚਾਹੀਦਾ ਲੋਕ ਭਾਰਤ ਦੇ ਵਿੱਚ ਜਿੱਦਾਂ ਬਹੁਤ ਸ਼ਰਾਬ ਨੇ ਮਾਚਾ ਤੋਂ ਜਿੰਨੇ ਵੀ ਵਾਰ ਇਹੋ ਜਿਹੇ ਲੇਕਾਉਂ ਕੰਮ ਕਰੀਏ ਨਹੀਂ ਜੀ ਮੈਂ ਉਹਨਾਂ ਨੂੰ ਮਿਲਿਆ ਨਹੀਂ ਹੈ ਮਿਲ ਕੇ ਗੱਲਬਾਤ ਕਰਾਂਗੇ ਸਾਡਾ ਦੇਖੋ ਫਰਜ਼ ਹੈ ਅਸੀਂ ਹਰ ਕੋਲ ਜਾਣਾ ਉਹ ਲੈ ਜਿਹੜਾ ਪੰਜਾਬ ਪੱਖੀ ਬਣਿਆ ਪੰਜਾਬ ਦੀ ਗੱਲ ਸੁਣ ਕਰਦਾ ਪੰਜਾਬ ਦਾ ਦਰਦ ਬਖਦਾ ਜਿਹਦਾ ਉਸ ਬੰਦੇ ਕੋਲ ਵੀਡੀਓ ਨਹੀਂ ਜੋ ਆਵਾਜ਼ ਦੀ ਸ਼ਿੰਗਾਰ ਨਹੀਂ ਜਿੱਥੇ ਜਾਂ ਵਿਰਤ ਨਹੀਂ ਅਜਾ ਕਿਸੇ ਨੇ ਪਤਾ ਨਹੀਂ ਖਾਇਆ ਦੇਖੋ ਜੀ ਅਸੀਂ ਤਾਂ ਮੈਸਜ ਦਾ ਮੋਰਚਾ ਸੀ ਵੀ ਜਾਂਦੇ ਰਹੇ ਆ ਬੰਦੀ ਸਿੰਘਾਂ ਦੇ ਲਈ ਦੇ ਸੰਘਰਸ਼ ਵੀ ਕਰਦੇ ਰਹੇ ਆ ਹਾਰਚ ਵੀ ਕਰਦੇ ਰਹੇ ਆ ਲਗਾਤਾਰ ਆਵਾਜ਼ ਬਣਦ ਕਰ ਰਹੇ ਆ ਅੱਜ ਵੀ ਪਿੰਡਾਂ ਚ ਬੋਲ ਰਹੇ ਆ ਤੁਸੀਂ ਬਾਕੀ ਆ ਭਾਈ ਅਮਰਪਾਲ ਸਿੰਘ ਮਾਤਾ ਨਾਲ ਬੈਠੇ ਨੇ ਇਹ ਇਹ ਵੀ ਸਾਡੇ ਨੌਜਵਾਨ ਡਿਬਰੂਗੜ ਜ਼ਿਲ੍ਹਾ ਚ ਬੰਦ ਲਗਾਤਾਰ ਉਹ ਵੀ ਮੋਰਚਾ ਚੱਲ ਰਿਹਾ ਅਸੀਂ ਤਾਂ ਅਸੀਂ ਤਾਂ ਹਰ ਉਹ ਪੰਜਾਬ ਦਾ ਪੱਖ ਲੈ ਕੇ ਚੱਲੇ ਆ ਅਸੀਂ ਤਾਂ ਸੋਚਦੇ ਆਂ ਵੀ ਪੰਜਾਬ ਦੇ ਅਸੀਂ ਮੈਂ ਗੱਲ ਤੁਹਾਨੂੰ ਬੇਨਤੀ ਕਰਦਾ ਮੈਂ ਲੋਕਾਂ ਨੂੰ ਫੀਲ ਕਰਨਾ ਚਾਹੁੰਨਾ ਕਿ ਮੈਂ ਰਾਜਨੀਤੀ ਕਰਨ ਲਈ ਅਸੀਂ ਇੱਥੇ ਕੋਈ ਐਂਟਰੀ ਬਣ ਕੇ ਜਿਵੇਂ ਇਹ ਬਣ ਕੇ ਉੱਥੇ ਪਹੁੰਚ ਜਾਂਦੇ ਆ ਉਸ ਤਰ੍ਹਾਂ ਦੀ ਐਂਟਰੀ ਬਣਨੀ ਆਏ ਅਸੀਂ ਇਸ ਪੰਜਾਬ ਦੀਆਂ ਨਸਲਾਂ ਬਚਾਉਣ ਲਈ ਕਰ ਰਹੇ ਆਂ ਇਸ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਕੁੜਿਆਂ ਵਿਰਾਸਤ ਨੂੰ ਬਚਾਉਣ ਲਈ ਕਰ ਰਹੇ ਆਂ ਇਹ ਸਾਡਾ ਮਕਸਦ ਹੈ ਇਹੀ ਟੀਚਾ ਹੈ ਤੇ ਇਹੀ ਸਾਡਾ ਚੋਰਮਨ ਇੰਵੈਸਟ ਹੈ ਹਾਂ ਜੀ ਮਾਤਾ ਜੀ ਮਾਤਾ ਜੀ ਦੋ ਪਾ ਜੀ ਲੱਖਾ ਇਹ ਮਾਈਕ ਥੋੜਾ ਜਿਹਾ ਅੱਗੇ ਕਰ ਦੋ ਆ ਪਿਆ ਇੱਕ ਮਿੰਟ ਜੀ ਇੱਕ ਮਿੰਟ ਜੀ ਹਾਂ ਹਾਂ ਜੀ ਮਾਤਾ ਇਸ ਤਰੀਕੇ ਦਾ ਹੰਗਾਰਾ ਮਿਲ ਰਿਹਾ ਤੁਹਾਨੂੰ ਉਹ ਦਿਆਵਾਂ ਸੰਗਤ ਬਲੰਗਾਰਾ ਮੈਂ ਗੈਂ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਕਰਦੀ ਕਿ ਇਹ ਬੇਜੀਵੀ ਦਰਸ਼ਕੋਮੀਆਂ ਵੀ ਲੱਭਾ ਸਾਨੂੰ ਮੇਰਾ ਇਹ ਪੇਸ਼ ਕਰਦਾ ਤੋਂ ਲੜਾਈਆ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੇ ਕਿਉਂਕਿ ਇੰਦਾਂ ਦੀ ਆਪਾਂ ਨੂੰ ਜੀਤ ਦੀ ਬਹੁਤ ਜ਼ਰੂਰਤ ਹੈ ਜੇ ਲੱਖ ਪੰਜਾਬ ਤੇ ਪੰਜਾਬੀ ਚੰਗਾਂ ਦੀ ਗੱਲ ਕਰਤਾ ਪੰਜਾਬ ਦੇ ਹਰ ਮਸਲੇ ਦਾ ਹੱਲ ਲੱਭਣਾ ਚਾਹੁੰਦੇ ਇਹੋ ਜਿਹੇ ਲੀਡਰਾਂ ਸਾਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਨਹੀਂ ਠਾਈ ਬੰਦੀ ਸਿੰਘਾਂ ਨੇ ਜੇਲ੍ਹਾਂ ਚ ਬੰਤੀ 35 ਸਾਲ ਤੋਂ ਆਡੀ ਸਿੰਘ ਜਿਹੜੇ ਰੋਲ ਰਹੇ ਆ ਕਿਸੇ ਨੇ ਉਹ ਮੁੱਦੇ ਤੇ ਗੱਲ ਨਹੀਂ ਉਠਾਈ ਹੁਣ ਬੰਦੀ ਪ੍ਰਾਣੇ ਤੇ ਕੀਸ਼ਤ ਨੇ ਅਸੀਂ ਨਵੇਂਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਕੇ ਸਾਲ ਤੋਂ ਉੱਪਰ ਜਿੱਥੇ ਕਰਦੇ ਇਤਨਾ 50 55 ਜਿਹੜੇ ਆ ਕੁਝ ਅੰਮ੍ਰਿਤਸਰ ਦੀ ਜੇਲ੍ਹ ਤੋਂ ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਨਾਲ ਤਕਰਾ ਕਰ ਗਈ ਇੰਤਲਾ ਮੀਡੀ ਦੀ ਜ਼ਿੰਦਗੀ ਜੀ ਰਹੇ ਆ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੀ ਕਿ ਤੁਸੀਂ ਇਹੋ ਜਿਹੇ ਲੀਡਰਾਂ ਦੀ ਵਾਅਦੇ ਤੋਂ ਵਾਅਦੇ ਸਪੋਰਟ ਕਰੋ ਕਿਉਂਕਿ ਇਹੋ ਜਿਹੇ ਐਮਪੀ ਬਣ ਕੇ ਪਾਰਲੀਮੈਂਟ ਚ ਸਾਡੀ ਵਾਅਦਾ ਲੈ ਕੇ ਜਾਣ ਪੰਜਾਬ ਦੇ ਮੁੱਦੇ ਲੈ ਕੇ ਜਾਣ ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਹੋ ਸਕੇ ਜਾਵੇ ਸਾਰੀਆਂ ਸੰਗਤਾਂ ਨੂੰ ਮੈਂ ਤੋਫੀਲ ਕਰਦੀ ਹਾਂ ਸੰਗਰੂਰ ਪਟਿੰਡੇ ਬਲੂਰ ਸਾਹਿਬ ਕੋ ਵਾਅਦਾ ਤੋਂ ਵਾਅਦੇ ਆਪਣੇ ਜਿਹੜੇ ਤੁਹਾਡੇ ਐਮਪੀ ਖੜੇ ਇਹਨਾਂ ਦੀ ਵਾਅਦਾ ਤੋਂ ਵਾਅਦਾ ਸਪੋਰਟ ਕਰੋ ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮਪੀ ਆ ਹੱਥ ਸੱਚ ਦੀ ਗੱਲ ਕਰਨ ਵਾਲੇ ਇਹ ਨਹੀਂ ਸਾਨੂੰ ਬਹੁਤ ਜ਼ਰੂਰ ਆਉਂਦਾ ਮਾਤਾ ਜੀ ਜੇ ਗੱਲ ਕਰੀਏ ਦੇਖੋ ਇਲੈਕਸ਼ਨ ਜਦੋਂ ਆਉਂਦਾ ਹੈਗਾ ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਦੇ ਜਰੂਰ ਕਰਦਾ ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਲਸਫੀ ਹੈ ਉਹ ਚੇਂਜ ਹੋ ਜਾਂਦੀ ਨਹੀਂ ਆਟਾ ਤੇ ਇਹੋ ਜਿਹਾ ਨਹੀਂ ਗੁਰੂ ਦਾ ਉਹ ਦਾਸਾ ਲੈ ਕੇ ਚੱਲੇ ਆ ਜੇ ਜਿੱਤਾਂਗੇ ਤੇ ਸੱਚ ਦੇ ਹੱਕ ਦੀ ਗੱਲ ਕਰਾਂਗੇ ਹਰ ਪੰਜਾਬ ਦੇ ਮਸਲੇ ਦੀ ਗੱਲ ਕਰੀਏ ਗੁਰੂ ਫਰਮਾਨ ਉਹ ਜਿਹੜੇ ਪ੍ਰੈਜ਼ੈਂਟਿੰਗ ਦੇ ਅਲਕਤ ਉਹ ਸਾ ਬਹੁਤ ਹੀ ਵਧੀਆ ਸੰਗਤ ਦਖਦਾ ਦਾ ਮਿਲ ਗਿਆ ਤੇ ਬਹੁਤ ਹੀ ਸੰਤਾਨ ਦਾ ਜਵਾਬ ਦੇ ਦੋ ਹਾਂ ਜੀ ਕਿ ਜਿੱਤਣ ਤੋਂ ਬਾਅਦ ਫਲਸਫੀ ਚੇਂਜ ਹੋ ਜਾਂਦੀ ਹੈ ਮਤਲਬ ਹੀ ਨੇ ਜੀ ਪਤਾ ਹੀ ਪਾੜ ਦੋ ਜੀ ਫਲਸਫੀ ਕਿਵੇਂ ਚੇਂਜ ਹੋ ਜੂ ਬਿਣਾ ਪਾਵਰਾਂ ਬਿਣਾ ਤਾਕਤਾਂ ਨਾਲ ਲੜੇ ਆ ਪਾਣੀਆਂ ਦੇ ਮੁੱਦੇ ਤੇ ਕਿਸਾਨੀ ਦੇ ਮੁੱਦੇ ਤੇ ਮਜ਼ਦੂਰਾਂ ਲਈ ਬੋਲੀ ਲਈ ਪਰਚੇ ਵੀ ਹੋਏ ਜੇਲ੍ਹਾਂ ਵੀ ਕੱਟੀਆਂ ਸਿਰ ਤੇ ਨਾਮ ਵੀ ਰਿਹਾ ਸਿਸ ਕਰਕੇ ਹਾਂ ਜੀ ਸਾਡਾ ਟਾਈਮ ਹੋ ਗਿਆ ਸੋ ਮਤਲਬ ਹੀ ਨਹੀਂ ਜੇ ਜੇ ਕਿਤੇ ਵਿਕਣ ਵਾਲੇ ਹੁੰਦੇ ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ ਸਾਰੀਆਂ ਧਿਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ ਪਰ ਇਹਨਾਂ ਦਾ ਫਟਾਪਾਕ ਗੱਲ ਤੇ ਇਹਨਾਂ ਦੀ ਗਲਾਮੀ ਨਹੀਂ ਕਰਨੀ ਪੰਜਾਬ ਦੀ ਗੱਲ ਕਰਾਂਗੇ ਆਖਰੀ ਸਾਹ ਤੱਕ ਕਰਾਂਗੇ